ਤਬੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮਚ ਕਰ ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੇ, ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਡੇ ਚੈਨਲ ਤੇ ਪਹੁੰਚਣ ਲਈ welcome ਕਰਦੇ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਸੌ Sakhi ਬਾਰੇ। ਇਹਦੇ ਬਾਰੇ ਆਪਾਂ ਨੇ ਪਹਿਲਾਂ ਵੀ ਵੀਡੀਓ ਬਣਾਈ ਹੋਈ ਆ ਤੇ ਅੱਜ ਆਪਾਂ ਉਹ ਗੱਲ ਕਰਦੇ ਹਾਂ ਕਿ ਜਿਹੜਾ ਸਮਾਂ ਆ ਗਿਆ ਉਹਦੇ ਵਿੱਚ ਜੋ ਲਿਖਿਆ ਹੋਇਆ ਸੀਗਾ ਦੋ ਹਜ਼ਾਰ ਚੌਵੀ ਦਾ ਸਮਾਂ ਭਿਆਨਕ ਆਉਣਾ, ਜੋ ਉਹਦੇ ਹਾਲਾਤ ਬਣ ਰਹੇ ਨੇ ਅੱਜ ਦੇ ਸਮੇਂ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਉਹ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸੌ Sakhi ਦੀ, ਜਿਹੜੇ ਉਹਦੇ ਵਿੱਚ ਖਾਲਸਾ ਰਾਜ ਆਉਣ ਦੇ ਸੰਕੇਤ ਦਿੱਤੇ ਹੋਏ ਨੇ। ਸੌ Sakhi ਵਿੱਚ ਖਾਲਸਾ ਰਾਜ ਆਉਣ ਬਾਰੇ ਦੱਸਿਆ ਹੋਇਆ ਕਿ ਦੋ ਹਜ਼ਾਰ ਚੌਵੀ 'ਚ ਖਾਲਸਾ ਰਾਜ ਆਵੇਗਾ ਇੱਕ ਜੰਗ ਤੋਂ ਬਾਅਦ, ਤਾਂ ਫਿਰ ਚੌਦਾਂ ਹਜ਼ਾਰ ਸਾਲ ਖਾਲਸਾ ਰਾਜ ਕਾਇਮ ਰਹੇਗਾ। ਇਹ ਖਾਲਸਾ ਰਾਜ ਆਉਣ ਦੇ ਸੰਕੇਤ ਨੇ, ਉਹ ਕੀ ਕੀ ਮਿਲਦੇ ਆ ਆਪਾਂ ਨੂੰ, ਉਹਦੇ ਬਾਰੇ ਗੱਲ ਕਰਦੇ ਹਾਂ ਜੋ ਸੌ Sakhi ਦੇ ਵਿੱਚ ਪਹਿਲਾਂ ਤੋਂ ਦਰਜ ਆ। ਸਿੱਖਾਂ ਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਔਰੰਗਜ਼ੇਬ ਦਾ ਰਾਜ ਇੰਨਾ ਸ਼ਕਤੀਸ਼ਾਲੀ ਆ, ਇਹ ਕਿਵੇਂ ਮੁੱਕੇਗਾ? ਤਾਂ ਗੁਰੂ ਜੀ ਨੇ ਕਿਹਾ ਕਿ ਕਾਬਲ ਤੋਂ ਇੱਕ ਕੁੱਤਾ ਦਿੱਲੀ ਆਵੇਗਾ, ਜਿਹੜਾ ਕਿ ਅਬਦਾਲੀ ਸੀ। ਉਹ ਅਬਦਾਲੀ ਸਾਰੀ ਦਿੱਲੀ ਨੂੰ ਤਹਿਲ ਮਹਿਲ ਕਰ ਦੇਗਾ, ਦਿੱਲੀ ਦਾ ਸਾਰਾ ਰਾਜ ਮਿੱਟੀ 'ਚ ਮਿਲਾ ਦੂਗਾ। ਉਵੇਂ ਹੀ ਹੋਇਆ, ਅਬਦਾਲੀ ਨੇ ਦਿੱਲੀ ਦਾ ਰਾਜ ਮਿੱਟੀ 'ਚ ਮਿਲਾਇਆ। ਤਾਂ ਜਦੋਂ ਅਬਦਾਲੀ ਦੀ ਟੱਕਰ ਫਿਰ ਸਿੱਖਾਂ ਨਾਲ ਹੋਵੇਗੀ ਤਾਂ ਸਿੱਖ ਉਹਨੂੰ ਖਤਮ ਕਰ ਦੇਣਗੇ। ਉਹਦੇ ਤੋਂ ਬਾਅਦ ਪਹਿਲੀ ਵਾਰ ਖਾਲਸਾ ਰਾਜ ਕਾਇਮ ਹੋਊਗਾ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ ਸੀ। ਫਿਰ ਗੁਰੂ ਜੀ ਨੇ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਜਾਵੇਗਾ ਕਿਵੇਂ, ਤਾਂ ਉਹਨਾਂ ਨੇ ਕਿਹਾ ਕਿ ਦੂਰ ਸਮੁੰਦਰੋਂ ਪਾਰ ਫਿਰੰਗੀ ਆਉਣਗੇ, ਫਿਰ ਸਿੱਖਾਂ ਦਾ ਰਾਜ ਚਲਿਆ ਜਾਵੇਗਾ। ਤਾਂ ਇਹਦੇ ਬਾਰੇ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਫਿਰ ਕਿਵੇਂ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਹਰਿਮੰਦਰ ਸਾਹਿਬ ਤੇ ਜਿਹੜੇ ਅਟੈਕ ਹੋਏ ਉਹਦੇ ਬਾਰੇ ਦੱਸਿਆ ਹੋਇਆ। ਰਾਜ ਚਲਸੀ ਰੰਡੀ ਕਾ ਫੌਜਾਂ ਚੜ੍ਹੇ ਹਰਿਮੰਦਰ ਮੇ, ਖੁਰ ਭਿੱਜੇ ਘੋੜੇ ਕਾ ਹਰਿਮੰਦਰ ਮੇ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇ ਆਨ, ਤਵੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਤਾਂ ਹਰਿਮੰਦਰ ਸਾਹਿਬ ਤੇ ਅਟੈਕ ਜਿਹੜੇ ਹੋਏ ਸੀ ਇੰਦਰਾ ਗਾਂਧੀ ਨੇ ਕਰਵਾਏ ਸੀ, ਉਹਦੇ ਬਾਰੇ ਦੱਸਿਆ ਹੋਇਆ। ਇੰਦਰਾ ਗਾਂਧੀ ਨੂੰ ਰੰਡੀ ਕਿਹਾ ਗਿਆ ਕਿ ਯਾਰ ਰੰਡੀ ਦਾ ਰਾਜ ਹੋਊਗਾ, ਉਹ ਹਰਿਮੰਦਰ ਤੇ ਫੌਜਾਂ ਚੜ੍ਹਾਊਗੀ। ਤਾਂ ਸਾਰਿਆਂ ਨੂੰ ਇਹ ਪਤਾ ਆਪਾਂ ਨੂੰ ਉੱਨੀ ਸੌ ਚੁਰਾਸੀ ਦਾ ਦੁੱਖ ਆ ਜੋ ਪੰਜਾਬ ਨੇ ਝੱਲਿਆ, ਉਹ ਸਭ ਇਹਨਾਂ ਤੁਕਾਂ ਦੇ ਵਿੱਚ ਬਿਆਨ ਹੋਇਆ ਹੋਇਆ। ਤਾਂ ਫਿਰ ਭਿੰਡਰਾਂ ਵਾਲੇ ਸੰਤਾਂ ਬਾਰੇ ਵੀ ਦੱਸਿਆ ਹੋਇਆ ਨਾ, ਜ਼ਿਕਰ ਹੋਇਆ ਹੋਇਆ ਇਹਦੇ ਵਿੱਚ ਕਿ ਸੰਤ ਆਉਣਗੇ। ਤਬੀ ਏਕ ਖਾਲਸਾ ਪ੍ਰਗਟ ਹੋਏ, ਕਿਲਾ ਬਣਾਵੇ ਹਰਿਮੰਦਰ ਕੋ ਆਨ। ਤਾਂ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਸੰਤਾਂ ਬਾਰੇ ਦੱਸਿਆ ਹੋਇਆ ਕਿ ਹਿੰਦੁਸਤਾਨ ਦੀ ਫੌਜ ਨਾਲ ਮੁਕਾਬਲਾ ਕਰਨ ਲਈ ਖਾਲਸਾ ਆਵੇਗਾ, ਜੋ ਕਿ ਹਰਿਮੰਦਰ ਸਾਹਿਬ ਨੂੰ ਕਿਲ੍ਹਾ ਬਣਾ ਕੇ ਲੜੇਗਾ, ਸਿੱਖਾਂ ਦੀ ਮਦਦ ਕਰੇਗਾ।
ਤਾਂ ਫਿਰ ਭਿੰਡਰਾਂ ਵਾਲੇ ਸੰਤਾਂ ਦਾ ਸਾਰਿਆਂ ਨੂੰ ਇਤਿਹਾਸ ਪਤਾ ਹੋਣਾ। ਤਾਂ ਦੱਸਿਆ ਗਿਆ ਕਿ ਚੌਦਾਂ ਹਜ਼ਾਰ ਸਾਲ ਤੱਕ ਫਿਰ ਹੁਣ ਖਾਲਸਾ ਰਾਜ ਰਹੂਗਾ, ਜਦੋਂ ਹੁਣ ਖਾਲਸਾ ਰਾਜ ਆਊਗਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਖਤਮ ਹੋਣ ਬਾਰੇ ਵੀ ਇਹਦੇ ਵਿੱਚ ਦੱਸਿਆ ਗਿਆ, ਜੋ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਗੁਰੂ ਜੀ ਦੇ ਬਚਨ ਹਨ, ਛਿਆਨਵੇਂ ਕਰੋੜੀ ਸਿੱਖ ਵਧੇਗਾ ਖਾਲਸਾ ਰਾਜ ਵਿੱਚ, ਜਿਹਨੂੰ ਅਸੀਂ ਛਿਆਨਵੇਂ ਕਰੋੜੀ ਫੌਜ ਆਖਦੇ ਹਾਂ, ਉਹ ਆਵੇਗੀ, ਉਹ ਆਪਣਾ ਰਾਜ ਕਾਇਮ ਕਰੇਗੀ। ਕਈ ਲੋਕ ਕਹਿੰਦੇ ਹੋਣਗੇ ਕਿ ਮੁੱਠੀ ਭਰ ਸਿੰਘ ਕਿਵੇਂ ਰਾਜ ਕਾਇਮ ਕਰਨਗੇ, ਤਾਂ ਹਾਲਾਤ ਐਵੇਂ ਦੇ ਹੀ ਬਣ ਰਹੇ ਨੇ। ਇਹ ਮੁੱਠੀ ਭਰ ਸਿੰਘਾਂ ਦਾ ਹੀ ਰਾਜ ਆਵੇਗਾ, ਕੁਰਬਾਨੀਆਂ ਹੋਣਗੀਆਂ ਔਰ ਦਿੱਲੀ ਨੂੰ ਜਿੱਤਣਗੇ, ਦਿੱਲੀ ਤੇ ਰਾਜ ਖਾਲਸੇ ਦਾ ਹੀ ਹੋਵੇਗਾ। ਦੁਨੀਆ ਦੇ ਖੂਫੀਆ ਰਿਪੋਰਟਰਾਂ ਦੇ ਐਕਸਪਰਟ ਵੀ ਖਾਲਸੇ ਵੱਲ ਧਿਆਨ ਦੇ ਰਹੇ ਨੇ। ਅਮਰੀਕਾ ਦੇ ਖੂਫੀਆ ਵਿਭਾਗ ਵਿੱਚ ਬਵੰਜਾ ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਕਿ ਏਸ਼ੀਆ ਦੇ ਵੀਹ ਕਰੋੜ ਲੋਕਾਂ ਦਾ ਇੱਕ ਵੱਡੀ ਜੰਗ ਵਿੱਚ ਮਾਰੇ ਜਾਣ ਦਾ ਖਤਰਾ, ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਰਗਾ ਰਾਜ ਇਹ ਚੀਜ਼ ਦਾ ਹੱਲ ਹੋ ਸਕਦਾ। ਭਾਰਤ ਡਿਫੈਂਸ ਐਕਸਪਰਟ ਨੇ ਟਵੀਟ ਕੀਤਾ, ਦੋ ਹਜ਼ਾਰ ਚੌਵੀ ਭਾਰਤ ਲਈ ਅਮਨ ਸ਼ਾਂਤੀਪੂਰਨ ਨਹੀਂ ਰਹੇਗਾ, ਭਾਰਤ ਦੇ ਅੰਦਰ ਤੇ ਬਾਰਡਰ ਤੇ ਤਣਾਅ ਬਣਿਆ ਰਹੇਗਾ। ਇਹ ਗੱਲਾਂ ਸੱਚੀਆਂ ਸਾਬਤ ਹੋ ਰਹੀਆਂ ਨੇ, ਜਿਵੇਂ ਦੇ ਅੱਜ ਆਪਾਂ ਹਾਲਾਤ ਦੇਖ ਰਹੇ ਹਾਂ। ਭਾਰਤ ਨੇ ਸਿਕੰਦਰ, ਗਜਨੀ, ਅਬਦਾਲੀ ਵਰਗਿਆਂ ਦਾ ਸਾਹਮਣਾ ਬਹੁਤ ਬਹਾਦਰੀ ਨਾਲ ਕੀਤਾ ਹੋਇਆ। ਖਾਲਸੇ ਨੇ ਡਟ ਕੇ ਮੁਕਾਬਲਾ ਕਰਨਾ ਔਰ ਕਰਦਾ ਹੀ ਆਇਆ। ਇਹ ਸਭ ਸੱਚ ਹੁੰਦਾ ਜਾ ਰਿਹਾ, ਜਿਵੇਂ ਕਿ ਭਾਰਤ ਦੇ ਅੰਦਰ ਤੇ ਬਾਰਡਰ ਤੇ ਤਣਾਅ ਬਣਿਆ ਰਹੂਗਾ। ਅੱਜ ਕਿਸਾਨੀ ਅੰਦੋਲਨ ਵਿੱਚ ਸਿੱਖਾਂ ਤੇ ਅੱਤਿਆਚਾਰ ਕੀਤੇ ਜਾ ਰਹੇ ਨੇ, ਪੰਜਾਬ ਨੂੰ ਪੰਜਾਬ ਦੀਆਂ ਹੱਦਾਂ ਵਿੱਚ ਹੀ ਬੰਨ੍ਹਿਆ ਪਿਆ। ਜਦੋਂ ਦੇਸ਼ ਤੇ ਭੀੜ ਪੈਣੀ ਆ, ਫਿਰ ਇਹੀ ਖਾਲਸੇ ਨੇ, ਸਿੱਖਾਂ ਨੇ ਸਭ ਤੋਂ ਅੱਗੇ ਹੋਣਾ। ਔਰ ਅੱਜ ਖਾਲਸੇ ਨੂੰ ਮਜਬੂਰ ਕਰਤਾ ਖਾਲਸਾ ਰਾਜ ਕਾਇਮ ਕਰਨ ਲਈ। ਜਿਹੜੇ ਸਾਰੇ ਦੇਸ਼ ਦੀ ਰੱਖਿਆ ਕਰਦੇ ਨੇ, ਸਾਰਿਆਂ ਦਾ ਢਿੱਡ ਭਰਦੇ ਨੇ, ਉਹਨਾਂ ਨੂੰ ਭੁੱਖਾ ਮਾਰਨ ਲਈ ਸਾਜ਼ਿਸ਼ਾਂ ਚੱਲ ਰਹੀਆਂ ਨੇ, ਅੱਤਿਆਚਾਰ ਕੀਤੇ ਜਾ ਰਹੇ ਨੇ, ਹੱਕ ਖੋਹੇ ਜਾ ਰਹੇ। ਜਦੋਂ ਯੁੱਧ ਹੋਊਗਾ ਫਿਰ ਇਹੀ ਕਹਿਣ ਕਿ ਤੁਸੀਂ ਹੁਣ ਹੱਦਾਂ ਦੇ ਅੰਦਰ ਹੀ ਰਹੋ, ਪਰ ਨਹੀਂ, ਸਿੱਖਾਂ ਨੂੰ ਹੀ ਅੱਗੇ ਕਰਨਾ ਫਿਰ। ਪਰ ਅੱਜ ਸਿੱਖਾਂ ਤੇ ਅੱਤਿਆਚਾਰ ਕੀਤੇ ਜਾ ਰਹੇ ਨੇ। ਅੱਜ ਬਾਰਡਰਾਂ ਤੋਂ ਹਟਾ ਕੇ ਫੋਰਸਾਂ ਦੇਸ਼ ਦੇ ਅੰਦਰ ਵਾੜੀਆਂ ਪਈਆਂ ਨੇ ਸਿੱਖਾਂ ਨੂੰ ਤੰਗ ਕਰਨ ਲਈ। ਜਿਨ੍ਹਾਂ ਨੇ ਉਦੋਂ ਅੱਗੇ ਹੋ ਕੇ ਕੁਰਬਾਨੀਆਂ ਦੇਣੀਆਂ ਨੇ, ਉਹਨਾਂ ਦੀਆਂ ਕੁਰਬਾਨੀਆਂ ਅੱਜ ਹੀ ਸਰਕਾਰਾਂ ਲਈ ਜਾਂਦੀਆਂ ਨੇ। ਜੋ ਅਰਦਾਸਾਂ ਵਿੱਚ ਹਰ ਰੋਜ਼ ਆਪਾਂ ਖਾਲਸਾ ਰਾਜ ਮੰਗਦੇ ਹਾਂ, ਰਾਜ ਕਰੇਗਾ ਖਾਲਸਾ। ਗੁਰੂ ਸਾਹਿਬ ਨੂੰ ਇਹ ਸਭ ਕੁਝ ਪਹਿਲਾਂ ਹੀ ਪਤਾ ਸੀ ਕਿ ਐਵੇਂ ਦਾ ਮਾਹੌਲ ਹੋਣਗੇ ਇੱਥੇ, ਐਵੇਂ ਦਾ ਸਮਾਂ ਆਊਗਾ। ਹੁਣ ਜਦੋਂ ਖਾਲਸਿਆਂ ਤੇ ਸਿੱਖਾਂ ਤੇ ਅੱਤਿਆਚਾਰ ਕਰਨ ਲੱਗ ਗਈ ਤਾਂ ਖਾਲਸਾ ਰਾਜ ਆਉਣਾ ਵੀ ਤੈਅ ਆ। ਤਾਂ ਇਹ ਸੌ Sakhi ਦੇ ਵਿੱਚ ਵੀ ਲਿਖਿਆ ਹੋਇਆ, ਦਿੱਲੀ ਤੇ ਰਾਜ ਖਾਲਸੇ ਦਾ ਹੋਊਗਾ। ਦਿੱਲੀ ਪਹਿਲਾਂ ਵੀ ਸਿੱਖਾਂ ਨੇ ਬਹੁਤ ਵਾਰੀ ਜਿੱਤੀ ਔਰ ਜਿੱਤ ਜਿੱਤ ਕੇ ਛੱਡੀ ਵੀ ਆ, ਪਰ ਹੁਣ ਹਾਲਾਤ ਹੀ ਐਵੇਂ ਦੇ ਬਣਾਏ ਪਏ ਨੇ। ਅੱਜ ਦੇਸ਼ ਦੇ ਅੰਦਰ ਕਿਸਾਨਾਂ ਦਾ ਬੁਰਾ ਹਾਲ ਕੀਤਾ ਪਿਆ, ਧਰਨਿਆਂ ਤੇ ਬੈਠੇ ਨੇ ਔਰ ਅੱਤਿਆਚਾਰ ਹੋ ਰਹੇ ਨੇ ਉਹਨਾਂ ਤੇ, ਗੈਸਾਂ, ਗੋਲੀਆਂ, ਪਤਾ ਨਹੀਂ ਕੀ ਕੀ ਉਹਨਾਂ ਤੇ ਸਿੱਟਿਆ ਜਾਂਦਾ, ਕਿੰਨੇ ਅੱਤਿਆਚਾਰ ਕੀਤੇ ਜਾ ਰਹੇ ਨੇ ਸਿੱਖਾਂ ਤੇ। ਤਾਂ ਇਹ ਚੀਜ਼ਾਂ ਨੂੰ ਆਪਾਂ ਦੇਖਦੇ ਹਾਂ ਤਾਂ ਉਹੀ ਸਮਾਂ ਆਉਂਦਾ ਲੱਗਦਾ ਜੋ ਗੁਰੂ ਸਾਹਿਬ ਜੀ ਨੇ ਸੌ Sakhi ਦੇ ਵਿੱਚ ਲਿਖਿਆ ਹੋਇਆ। ਦੇਸ਼ ਦੇ ਅੰਦਰ ਤਣਾਅ ਚੱਲ ਰਿਹਾ, ਤਾਂ ਇਹੋ ਜਿਹੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਾਪ ਕਰੋ, ਗੁਰੂ ਦਾ ਨਾਮ ਲੈਂਦੇ ਰਹੋ। ਛਿਆਨਵੇਂ ਕਰੋੜੀ ਫੌਜਾਂ ਜਿਨ੍ਹਾਂ ਨੇ ਅੱਗੇ ਹੋ ਕੇ ਜੰਗ ਲੜਨੀਆਂ ਨੇ, ਜੋ ਕਿ ਗੁਰੂ ਸਾਹਿਬ ਜੀ ਨੇ ਸੌ Sakhi ਵਿੱਚ ਦੱਸਿਆ ਹੋਇਆ ਕਿ ਇਹਨਾਂ ਨੇ ਜੰਗਾਂ ਦਾ ਸਾਹਮਣਾ ਕਰਨਾ। ਕਿਸਾਨੀ ਅੰਦੋਲਨਾਂ ਨੂੰ ਦੇਖ ਕੇ ਤਾਂ ਇਹ ਚੀਜ਼ਾਂ ਤੋਂ ਸਾਬਤ ਹੋ ਰਿਹਾ ਕਿ ਇਹੀ ਸਮਾਂ ਆ ਗਿਆ, ਖਾਲਸੇ ਦਾ ਰਾਜ ਕਾਇਮ ਹੋਣ ਦਾ ਸਮਾਂ ਆ ਗਿਆ। ਤਾਂ ਉਹਦੇ ਤੋਂ ਬਾਅਦ ਸਭ ਦਾ ਬਹੁਤ ਵਧੀਆ ਢੰਗ ਨਾਲ ਰਹਿਣ ਬਸੇਰਾ ਹੋਊਗਾ, ਕੋਈ ਵੀ ਭੁੱਖਾ ਨਹੀਂ ਰਹੂਗਾ, ਕਿਉਂਕਿ ਖਾਲਸਾ ਕਿਸੇ ਦੇ ਵਿੱਚ ਫਰਕ ਨਹੀਂ ਸਮਝਦਾ, ਕਿਸੇ ਨੂੰ ਉੱਚਾ ਨੀਵਾਂ ਨਹੀਂ ਸਮਝਦਾ। ਤਾਂ ਲੰਗਰ ਲਾ ਕੇ ਰੱਖਦਾ ਖਾਲਸਾ, ਜਿੱਥੇ ਕੋਈ ਵੀ ਨਹੀਂ ਪਹੁੰਚਦਾ ਉੱਥੇ ਖਾਲਸਾ ਪਹੁੰਚਦਾ। ਬਾਬੇ ਨਾਨਕ ਦੀ ਵੀਹ ਰੁਪਿਆਂ ਦੀ ਐਫ ਡੀ ਹੁਣ ਤੱਕ ਚੱਲਦੀ ਆ। ਤਾਂ ਸਾਰੇ ਖਾਲਸਾ ਰਾਜ ਸਿੱਖ ਦੇਖੋ ਕਿੱਥੇ ਕਿੱਥੇ ਜਾ ਕੇ ਲੰਗਰ ਲਾਉਂਦੇ ਨੇ। ਕੋਈ ਵੀ ਮੁਸੀਬਤ ਦੇ ਵਿੱਚ ਹੋਵੇ ਤਾਂ ਚੁੱਪ ਨਹੀਂ ਬਹਿੰਦੇ, ਜਾ ਕੇ ਸਭ ਦੀ ਮਦਦ ਕਰਦੇ ਨੇ। ਗੁਰੂ ਦਾ ਸਾਜਿਆ ਹੋਇਆ ਖਾਲਸਾ ਰਾਜ। ਤਾਂ ਇਹ ਸੀਗੀ ਆਪਣੀ ਇੱਕ ਜਾਣਕਾਰੀ ਤਾਂ ਜੋ ਸੌ Sakhi ਦੇ ਵਿੱਚ ਦਰਜ ਆ। ਤਾਂ ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ।